Uh, let me reply in English. The people whosoever is authorized by the D P R is authorized by me also. Please. It's D P R, D P R. Yes, D P R is allowed. Yes. D P R has empaneled so many people for this job. Please ਬੈਠੀਏ। ਨਹੀਂ ਨਹੀਂ, ਉਹ ਵੀ ਉਹ ਅੱਜ ਰੂਲਸ ਤੁਹਾਨੂੰ ਅੱਜ ਰੂਲਸ ਭੇਜ ਦਿੱਤੇ ਜਾਣਗੇ ਉਹਦੇ ਬਾਰੇ, ਉਹ ਵੀ ਭੇਜ ਦਿੱਤੇ ਜਾਣਗੇ। ਤੁਹਾਡੀ ਜੋ ਤੁਹਾਡਾ ਜੋ ਹੁਕਮ ਹੋਇਆ ਸੀ, ਉਹ ਵੀ ਭੇਜ ਦਿੱਤਾ ਜਾਏਗਾ। You will get the rule today. Yes, ਠੀਕ। I appreciate I appreciate Thank you, thank you. ਨੇਮ ਸੋਲਾਂ ਅਧੀਨ ਪ੍ਰਸਤਾਵ, ਡਾਕਟਰ ਰਵਜੋਤ ਸਿੰਘ, ਸੰਸਦੀ ਮਾਮਲਿਆਂ ਬਾਰੇ ਮੰਤਰੀ, ਪ੍ਰਸਤਾਵ ਪੇਸ਼ ਕਰਨ।
ਮਾਨਯੋਗ ਸਪੀਕਰ ਸਾਹਿਬ, ਮੈਂ ਪ੍ਰਸਤਾਵ ਕਰਦਾ ਹਾਂ ਕਿ ਵਿਧਾਨ ਸਭਾ ਅੱਜ ਅਸ ਦੇ ਇਸ ਦੇ ਉੱਠ ਜਾਣ ਤੇ ਅਣਮਿੱਥੇ ਸਮੇਂ ਲਈ ਸਥਗਿਤ ਹੋ ਜਾਵੇਗੀ। ਧੰਨਵਾਦ ਜੀ।
ਦਾ ਪ੍ਰਸਤਾਵ ਪੇਸ਼ ਕੀਤਾ ਗਿਆ ਕਿ ਵਿਧਾਨ ਸਭਾ ਅੱਜ ਇਸ ਦੇ ਉੱਠ ਜਾਣ ਤੇ ਅਣਸਿਮ ਸਮੇਂ ਮਿੱਥੇ ਸ- ਅਣਮਿੱਥੇ ਸਮੇਂ ਲਈ ਸਥਗਿਤ ਹੋ ਜਾਵੇਗੀ। ਪ੍ਰਸ਼ਨ ਹੈ ਕਿ ਵਿਧਾਨ ਸਭਾ ਅੱਜ ਇਸ ਦੇ ਉੱਠ ਜਾਣ ਤੇ ਅਣਮਿੱਥੇ ਸਮੇਂ ਲਈ ਸਥਗਿਤ ਹੋ ਜਾਵੇਗੀ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ, ਉਹ ਹਾਂ ਕਹਿਣ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ, ਉਹ ਨਾ ਕਹਿਣ। ਮੈਂ ਸ- ਜੀ, ਤੁਹਾਡੀ ਆ ਗਈ ਜੀ ਨਾ, ਬਸ ਉੱਤੇ VOTING ਹੈ ਜੀ। ਉਹ-
ਪੰਜਾਬ ਦੇ ਵਿੱਚ ਇੰਨੇ important matters of law and order, land pooling ਦੀ ਗੱਲ ਹੈ, ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ।
ਮੈਂ ਸਮਝਦਾ ਹਾਂ, ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ। ਪ੍ਰਸਤਾਵ ਸਵੀਕਾਰ ਹੋਇਆ। ਆ, ਤੁਹਾਡਾ ਆ ਰਿਹਾ।
ਬਹੁਤ ਦਿਆਨਤਦਾਰ ਸਪੀਕਰ ਹੋ। Government cannot run away like this.
ਅਗਲੀ ਆਈਟਮ ਪਲੀਜ਼। ਤੁਹਾਨੂੰ ਤੁਹਾਡੀ ਵਾਰ ਤੁਹਾਡੀ ਵਾਰੀ ਆ ਰਹੀ ਹੈ ਸਰ, ਤੁਹਾਡਾ ਮਾਈਕ ਔਨ ਹੋਣ ਜਾ ਰਿਹਾ। ਪਲੀਜ਼ ਬੈਠੋ, ਪਲੀਜ਼ ਬੈਠੋ, ਪਲੀਜ਼ ਬੈਠੋ, ਤੁਹਾਡੀ ਵਾਰੀ ਆ ਰਹੀ ਹੈ। ਵਿਧਾਨਕ ਕੰਮਕਾਰ। ਮਾਣਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਕੱਲ ਮਿਤੀ ਚੌਦਾਂ ਸੱਤ ਦੋ ਹਜ਼ਾਰ ਪੱਚੀ ਨੂੰ Punjab Prevention of Offences Against Holy Scriptures Bill ਦੋ ਹਜ਼ਾਰ ਪੱਚੀ ਸਦਨ ਵਿੱਚ ਪੇਸ਼ ਕੀਤਾ ਗਿਆ ਸੀ ਅਤੇ ਇਸ ਤੇ ਤੁਰੰਤ ਵਿਚਾਰ ਕਰਨ ਲਈ ਪ੍ਰਸਤਾਵ ਪੇਸ਼ ਕੀਤਾ ਗਿਆ ਸੀ। ਇਸ ਸਬੰਧ ਵਿੱਚ ਵਿਰੋਧੀ ਧਿਰ ਵੱਲੋਂ ਕੀਤੀ ਗਈ ਬੇਨਤੀ ਦੇ ਆਧਾਰ ਤੇ ਅੱਜ ਬਿੱਲ ਤੇ ਬਹਿਸ ਆਰੰਭੀ ਜਾਣੀ ਹੈ। ਸੋ ਮੈਂ ਬਹਿਸ ਸ਼ੁਰੂ ਕਰਾਉਣਾ ਔਰ ਸਰਦਾਰ ਪ੍ਰਤਾਪ ਸਿੰਘ ਬਾਜਵਾ।
ਟਾਈਮਿੰਗ ਦੱਸ ਦਿਓ ਕਿ ਕਿੰਨੇ ਨੇ ਸਾਡੇ ਟਾਈਮ।
ਜੀ। ਇਹਦੇ ਲਈ ਦੋ ਘੰਟੇ ਦਾ ਸਮਾਂ ਮਿੱਥਿਆ ਗਿਆ।
ਕਾਂਗਰਸ ਦਾ ਕਿੰਨਾ?
ਸਾਰਿਆਂ ਦੇ ਦੱਸ ਦਿੰਦਾ ਜੀ।
ਹਾਂਜੀ।
ਪਹਿਲੇ ਕਾਂਗਰਸ ਦਾ ਦੱਸ ਦਿੰਦਾ। ਕਾਂਗਰਸ ਦੇ ਅਹ, ਜਿਹੜੇ ਸੋਲਾਂ ਮੈਂਬਰ ਨੇ
ਹਾਂਜੀ।
ਤੇ ਸੋਲਾਂ ਮਿੰਟ।
ਮੇਰੀ ਗੁਜ਼ਾਰਿਸ਼ ਹੈ ਸਰ, ਐਡਾ ਇੰਪੋਰਟੈਂਟ ਮਸਲਾ ਹੈ, ਸਾਰਾ ਦਿਨ ਆਪਾਂ ਨੂੰ ਕੰਮ ਕੋਈ ਹੈ ਨਹੀਂ ਇੱਥੇ, ਆਪਾਂ ਥੋੜਾ ਜਿਹਾ ਐਕਸਟੈਂਡ ਕਰ ਦਈਏ। Let us add on two more hours. ਮੇਰੀ ਗੁਜ਼ਾਰਿਸ਼ ਹੈ, ਤੁਸੀਂ ਆਪ ਇਹ ਗੱਲ ਕਹੀ ਸੀ, ਜਿੰਨਾ ਵਕਤ ਮੰਗੋਗੇ ਇਸ ਬੇਅਦਬੀ ਤੇ ਅਸੀਂ ਤੁਹਾਨੂੰ, ਬੇਅਦਬੀ ਦੇ ਬਿੱਲ ਤੇ ਅਸੀਂ ਤੁਹਾਨੂੰ ਟਾਈਮ ਦੇਵਾਂਗੇ। ਮੇਰੀ ਤੁਹਾਨੂੰ ਕਾਈਂਡਲੀ ਰਿਕੁਐਸਟ।
ਤੁਸੀਂ ਤੁਸੀਂ ਬੋਲ ਤੁਸੀਂ ਬੋਲ ਕੋਈ
ਨਹੀਂ, ਮੈਂ ਤੇ ਬੋਲ ਹੀ ਦਾਂਗਾ, ਮੇਰੇ ਤੋਂ ਬਾਅਦ ਕੁਝ ਮੇਰੇ ਹੋਰ ਸਾਥੀਆਂ ਨੇ ਵੀ।
ਵਧਵਾ ਵਧਾ ਦਿਆਂਗੇ ਜੀ, ਵਧਾ ਦਿਆਂਗੇ।
ਪਲੀਜ਼ ਓਕੇ, ਡਨ ਜੀ, thank you ਜੀ, ਡਨ।
Don't worry, ਵਧਾ ਦਿਆਂਗੇ, ਵਧਾ ਦਿਆਂਗੇ, ਵਧਾ ਦਿਆਂਗੇ, ਵਧਾ ਦਿਆਂਗੇ। ਆਮ ਆਦਮੀ ਪਾਰਟੀ ਦੇ ਤਿਰਾਨਵੇਂ ਮੈਂਬਰ ਮੈਂਬਰ ਨੇ, ਦੋ ਘੰਟੇ ਦੇ ਹਿਸਾਬ ਨਾਲ ਇੱਕ ਘੰਟਾ ਪੈਂਤੀ ਮਿੰਟ ਮਿਲਦਾ, ਹੋਰ ਹੋਰ ਵਧਾ ਦਿਆਂਗੇ, ਹੋਰ ਵਧਾ ਦਿਆਂਗੇ।
ਇਹਨਾਂ ਨੂੰ ਭਾਵੇਂ ਕੱਲ ਦਾ ਪੂਰਾ ਦਿਨ ਦੇ ਦਿਓ, ਜੋ ਅਸੀਂ ਉੱਠ ਕੇ ਚਲੇ ਜਾਵਾਂਗੇ। ਹਾਂਜੀ,
ਚੱਲ। ਤੇ ਸ਼੍ਰੋਮਣੀ ਅਕਾਲੀ ਦਲ ਦੇ ਤਿੰਨ ਮਿੰਟ ਨੇ, ਇਹਨਾਂ ਨੂੰ ਵਧਾ ਦਿਆਂਗੇ, ਵਧਾ ਦਿਆਂਗੇ ਜੀ।
ਇਹ ਮੇਰੀ ਕੋਈ ਗੱਲ, ਚਲੋ ਉਹ ਕੋਈ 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 ਮੈਂ ਵਧਾ ਦਿਓ ਇਹਨਾਂ।
ਭਾਰਤੀ ਜਨਤਾ ਪਾਰਟੀ ਦੇ ਦੋ ਮਿੰਟ ਨੇ, ਤੁਹਾਨੂੰ ਵੀ ਵਧਾ ਦਿਆਂਗੇ ਜੀ। ਬਹੁਜਨ ਸਮਾਜ ਪਾਰਟੀ ਦੇ ਦੋ ਮਿੰਟ ਨੇ, ਤੁਹਾਨੂੰ ਵੀ ਵਧਾ ਦਿਆਂਗੇ ਜੀ। ਸਾਡੇ ਇੰਡੀਪੈਂਡੈਂਟ ਮੈਂਬਰ ਇੱਥੇ ਹੋਏ ਤਾਂ ਉਹਨਾਂ ਨੂੰ ਵੀ ਵਧਾ ਦਿਆਂਗੇ ਜੀ, ਦੋ ਮਿੰਟ ਬਣਦੇ ਨੇ। ਸੋ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ।
ਬਹੁਤ ਮਿਹਰਬਾਨੀ ਸਰ। ਇਹ ਬਹੁਤ ਹੀ ਅਹਿਮ ਬਿੱਲ ਹੈ ਜਿਹਦੇ ਵੱਲ ਸਾਰਾ ਪੰਜਾਬੀ ਜਗਤ ਵਰਲਡ ਓਵਰ ਬਹੁਤ ਸਾਲਾਂ ਤੋਂ ਆਸ ਉਮੀਦ ਕਰ ਰਿਹਾ ਸੀ ਕਿ ਇਸ ਬਿੱਲ ਨੂੰ ਵਾਪਸ ਕਿਸ ਸ਼ੇਪ ਦੇ ਵਿੱਚ ਲੈ ਕੇ ਆਂਦਾ ਜਾਏਗਾ, ਇਹਦਾ ਖਰੜਾ ਕੀ ਤਿਆਰ ਹੋਏਗਾ। ਕੱਲ ਮੈਨੂੰ ਯਾਦ ਹੈ, ਸਾਡੇ ਆਨਰੇਬਲ ਸੀਐਮ ਸਾਹਿਬ ਨੇ, ਜਦੋਂ ਮੈਂ ਤੁਹਾਡੇ ਧਿਆਨ 'ਚ ਗੱਲ ਲਿਆਂਦੀ ਸੀ ਕਿ ਸਰ, ਸਾਨੂੰ ਬਿੱਲ ਦੀ ਕਾਪੀ ਜਿਹੜੀ ਹੈ ਨਿਰੀ ਪੰਦਰਾਂ ਮਿੰਟ ਪਹਿਲੇ ਮਿਲੀ। ਕਨਵੈਨਸ਼ਨਸ ਇਹ ਨੇ ਮਿਨੀਮਮ ਅਠਤਾਲੀ ਆਵਰਸ, ਪਾਰਲੀਮੈਂਟ ਦੀਆਂ ਕਨਵੈਨਸ਼ਨਸ ਨੇ ਮਿਨੀਮਮ ਬਹੱਤਰ ਘੰਟੇ ਪਹਿਲੇ। ਅਸੀਂ ਇਹ ਗੱਲ ਕਹੀ ਸੀ, ਅਸੀਂ ਕੰਪਿਊਟਰਸ ਤੇ ਹੈ ਨਹੀਂ, ਇਹ ਲੀਗਲ ਚੀਜ਼ ਹੈ, ਇਹਦੇ ਵਿੱਚ ਸਾਨੂੰ ਆਪਣੀ ਪਾਰਟੀ ਦੇ ਸਾਥੀਆਂ ਨਾਲ ਵੀ, ਸਾਨੂੰ ਐਡਵੋਕੇਟਸ ਨਾਲ, ਸਾਰਿਆਂ ਨਾਲ ਸਲਾਹ ਕਰਨੀ ਪਏਗੀ। I am extremely thankful, you have been very great and magnanimous. ਤੁਸੀਂ ਅਹ, ਸਾਰੀ ਆਪੋਜੀਸ਼ਨ ਪਾਰਟੀਆਂ ਨਾਲ ਜੋ ਬੀਏਸੀ ਦੀ ਮੀਟਿੰਗ ਵਿੱਚ ਫੈਸਲਾ ਹੋਇਆ ਸੀ, ਤੁਸੀਂ ਉਹਦੇ ਤੇ ਉਹਨੂੰ ਪ੍ਰਵਾਨ ਚੜਾਇਆ। ਵੀ ਐਕਸਟ੍ਰੀਮਲੀ ਥੈਂਕਫੁਲ ਬਹੁਤ। ਸਰ, ਕੱਲ ਸੀਐਮ ਸਾਹਿਬ ਨੇ ਗੱਲ ਕਹੀ ਕਿ ਬਾਜਵਾ ਸਾਹਿਬ, ਤੁਸੀਂ ਟਾਈਮ ਮੰਗਦੇ ਹੋ, ਉਹਦਾ ਮਤਲਬ ਤੁਸੀਂ ਪ੍ਰੀਪੇਅਰਡ ਨਹੀਂ। ਮੈਂ ਤੁਹਾਡੇ ਧਿਆਨ ਸਰ ਇਹ ਗੱਲ ਲੈ ਕੇ ਆਣਾ ਚਾਹੁੰਦਾ, ਅਸੀਂ ਤੇ ਨਿਰੇ ਬਾਰਾਂ ਘੰਟੇ ਮੰਗੇ ਸੀ ਜੀ। ਤੁਹਾਡੀ ਸਰਕਾਰ ਨੂੰ ਸਰ, ਮੈਨੂੰ ਯਾਦ ਹੈ ਜਦੋਂ ਅਜੇ ਸਰਕਾਰ ਨਹੀਂ ਸੀ ਬਣੀ, ਉਸ ਟਾਈਮ ਤੁਹਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਨੇ ਸਮੁੱਚੇ ਪੰਜਾਬ ਨੂੰ ਇਹ ਯਕੀਨ ਦਿਵਾਇਆ ਸੀ ਕਿ ਜਿੱਦਣ ਸਾਡੀ ਤੁਸੀਂ ਤਬਦੀਲੀ ਲੈ ਕੇ ਆਓ ਸਰਕਾਰ 'ਚ, ਜਿੱਦਣ ਕੋਈ ਓਨੈਸਟ ਚੀਫ ਮਿਨਿਸਟਰ ਆਏਗਾ, ਇਮਾਨਦਾਰ, ਮੈਨੂੰ ਉਹ ਸ਼ਬਦ ਯਾਦ ਨੇ, ਅਸੀਂ ਕੁੰਵਰ ਵਿਜੇ ਪ੍ਰਤਾਪ ਸਿੰਘ, ਤੁਹਾਡੇ ਜਿਹੜੇ ਉਦੋਂ ਪੋਸਟਰ ਬॉय ਤੁਸੀਂ ਬਣਾਏ, ਤੇਰਾਂ ਸਾਲ ਦੀ ਇੱਕ ਆਈਪੀਐਸ ਨੂੰ ਨੌਕਰੀ ਛਡਾਈ, ਉਹਨੂੰ ਵਾਅਦਾ ਕੀਤਾ ਗਿਆ ਕਿ ਤੈਨੂੰ ਮਿਨਿਸਟਰੀ ਆਫ ਹੋਮ ਅਫੇਅਰਸ ਦਵਾਂਗੇ, ਤੇਰੇ ਜ਼ਰੀਏ ਅਸੀਂ ਬੇਅਦਬੀ ਦੇ ਕੇਸਸ, ਡਰੱਗਸ ਦੇ ਕੇਸਸ ਤੇਰੇ ਜ਼ਰੀਏ ਇਹਨੂੰ ਨੇਪਰੇ ਚਾੜਾਂਗੇ, ਡਿਪਟੀ ਚੀਫ ਮਿਨਿਸਟਰ ਬਣਾਵਾਂਗੇ। ਤੇਰਾਂ ਸਾਲ ਉਹ ਨੌਕਰੀ ਛੱਡ ਕੇ, ਆਈਪੀਐਸ ਦੀ ਨੌਕਰੀ, ਉਹ ਤੁਹਾਡੇ ਵਿੱਚ ਆ ਗਿਆ। ਸਾਰੇ ਪੰਜਾਬ ਵਿੱਚ ਉਹਨਾਂ ਨੂੰ ਘੁਮਾਇਆ ਫਿਰਾਇਆ ਗਿਆ, ਉਹਨਾਂ ਦੇ ਪੋਸਟਰ ਲਗਾਏ ਗਏ ਤੇ ਇਹ ਗੱਲ ਕੇਜਰੀਵਾਲ ਸਾਹਿਬ ਨੇ ਕਹੀ ਸੀ ਵਿਦਇਨ ਚੌਵੀ ਆਵਰਸ ਕਿ ਚੌਵੀ ਘੰਟਿਆਂ ਦੇ ਵਿੱਚ ਮੇਰੀ ਪਾਰਟੀ ਜੋ ਸਰਕਾਰ ਚਾਹੇਗੀ, ਅਸੀਂ ਇਸ ਨੂੰ ਨੇਪਰੇ ਚਾੜਾਂ, ਕਿਉਂਕਿ ਜਿਹੜੀ ਸਿੱਟ ਬਣੀ ਹੈ ਇਹਨਾਂ ਬੇਅਦਬੀਆਂ ਦੇ ਕੇਸਿਸ ਦੇ ਵਿੱਚ, ਉਹਦੇ ਵਿੱਚ ਉਹ ਮੈਂਬਰ ਸਨ। ਉਹਨਾਂ ਕਿਹਾ ਸੀ ਕੁੰਵਰ ਵਿਜੇ ਪ੍ਰਤਾਪ ਦੀ ਸਿੱਟ ਨੂੰ ਉਸ ਤਰ੍ਹਾਂ ਹੀ ਇਨ ਬਿਨ ਲਾਗੂ ਕਰਾਂਗੇ। ਲਾਗੂ ਕਰਨ ਤੋਂ ਬਾਅਦ ਚੌਵੀ ਘੰਟਿਆਂ 'ਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਕਟਹਿਰੇ ਤੱਕ ਪਹੁੰਚਾ ਦਿੱਤਾ ਜਾਏਗਾ। ਮੈਨੂੰ ਅੱਜ ਸਾਰੇ ਪੰਜਾਬ ਨੂੰ ਦੱਸਦੇ ਇਹ ਅਫਸੋਸ ਹੁੰਦਾ ਕਿ ਜਿਹੜੇ ਮੁੱਖ ਮੰਤਰੀ ਸਾਹਿਬ ਸਾਨੂੰ ਬਾਰਾਂ ਘੰਟੇ ਨਹੀਂ ਸੀ ਦੇਣਾ ਚਾਹੁੰਦੇ, ਉਸ ਮੁੱਖ ਮੰਤਰੀ ਦੀ ਸਰਕਾਰ ਨੂੰ ਸਤਾਈ ਹਜ਼ਾਰ ਚਾਰ ਸੌ ਛਪੰਜਾ ਘੰਟੇ ਇੰਤਜ਼ਾਰ ਕਰਨਾ ਪਿਆ। ਅੱਜ ਤੁਹਾਡੀ ਸਰਕਾਰ ਆਈ ਨੂੰ ਸਪੀਕਰ ਸਾਹਿਬ ਸਤਾਈ ਹਜ਼ਾਰ ਚਾਰ ਸੌ ਛਪੰਜਾ ਘੰਟੇ ਹੋ ਚੁੱਕੇ ਨੇ। ਚੌਵੀ ਘੰਟਿਆਂ ਦੇ ਬਜਾਏ, ਇੱਕ ਦਿਨ ਦੇ ਬਜਾਏ ਗਿਆਰਾਂ ਸੌ ਚੁਤਾਲੀ ਦਿਨ ਹੋ ਚੁੱਕੇ ਨੇ, ਗਿਆਰਾਂ ਸੌ ਚੁਤਾਲੀ। ਅੱਜ ਤੁਸੀਂ ਬਿੱਲ ਕਿਹੜਾ ਲੈ ਕੇ ਆਂਦਾ? ਜਿਹੜਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਾਂਗਰਸ ਲੈ ਕੇ ਆਈ ਸੀ, ਯੂਨੈਨਿਮਸਲੀ ਪਾਸ ਹੋਇਆ ਸੀ। ਮੈਂ ਅੱਜ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹਾਂਗਾ, ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਦੱਸੋ, ਜਦੋਂ ਦਾ ਰਾਸ਼ਟਰਪਤੀ ਸਾਹਿਬ ਦੇ ਯੈਸ ਵਾਸਤੇ, ਉਹਨਾਂ ਦੇ ਸਿਗਨੇਚਰਸ ਵਾਸਤੇ ਜਦੋਂ ਦਾ ਬਿੱਲ ਉੱਥੇ ਪਿਆ, ਕੀ ਤੁਸੀਂ ਸਾਢੇ ਤਿੰਨ ਸਾਲਾਂ 'ਚ ਇੱਕ ਵਾਰ ਵੀ ਹਿੰਦੁਸਤਾਨ ਦੇ ਰਾਸ਼ਟਰਪਤੀ ਕੋਲ ਗਏ ਇਸ ਬਿੱਲ ਕੇ ਇਸ ਨੂੰ ਸੈਂਕਸ਼ਨ ਦਿੱਤੀ ਜਾਏ, ਜਾਂ ਤੁਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲੇ ਇਹਦੇ ਬਾਰੇ? ਕਿਉਂਕਿ council of ministers the advice ਤੇ ਹੀ ਰਾਸ਼ਟਰਪਤੀ ਨੇ ਕੰਮ ਕਰਨਾ ਹੁੰਦਾ। You never found it, ਕੋਈ ਤੁਹਾਨੂੰ ਵਕਤ ਨਹੀਂ ਲੱਗਾ ਜੀ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਸਪੀਕਰ ਸਾਹਿਬ, ਤੁਸੀਂ ਉਸੇ ਸਰਜ਼ਮੀਨ ਤੋਂ ਇੱਕ ਗੁਰਸਿੱਖ ਹੋ, ਸਾਨੂੰ ਕਦਰ ਹੈ ਤੁਹਾਡੇ ਗੁਰਸਿੱਖ ਹੋਣ ਦੀ। ਮੈਨੂੰ ਪਤਾ ਹੈ ਤੁਹਾਨੂੰ ਵੀ ਬਹੁਤ ਭਾਰੀ ਤਕਲੀਫ ਹੈ, ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੇ ਤੁਹਾਡੇ ਹੱਥ ਵੱਸ ਵੀ ਹੈ ਨਹੀਂ। ਸਾਰਿਆਂ ਨੂੰ ਪਹਿਲੇ ਸਰ ਇੱਥੋਂ ਮੈਂ ਸ਼ੁਰੂ ਕਰਨਾ ਚਾਹੂੰਗਾ। ਇਹ ਮਸਲਾ ਸਾਰਿਆਂ ਨੂੰ ਗੰਭੀਰ ਕਦੋਂ ਬਣਿਆ? ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ। ਸਾਰਿਆਂ ਨਾਲੋਂ ਵੱਡੀ ਬੇਅਦਬੀ ਜਿਹੜੀ ਹੋਈ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਨੇ, ਇਹ ਪਹਿਲੀ ਜੂਨ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੁਰਜ ਜਵਾਹਰ ਸਿੰਘ ਵਾਲਾ ਪਿੰਡ ਜਿਹੜਾ, ਉੱਥੋਂ ਚੋਰੀ ਕੀਤੇ ਗਏ। ਦੂਸਰਾ ਇਨਸੀਡੈਂਟ ਚੰਦ ਦਿਨਾਂ ਬਾਅਦ ਹੀ, ਚੰਦ ਮਹੀਨਿਆਂ ਬਾਅਦ ਸੌਰੀ, ਬਾਰਾਂ ਅਕਤੂਬਰ ਨੂੰ ਬਰਗਾੜੀ ਦੇ ਵਿੱਚ ਹੋਇਆ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਜਿਹੜੇ ਨੇ ਉਹਨਾਂ ਨੂੰ ਡਿਸਟਰੋਏ ਕੀਤਾ ਗਿਆ ਸੀ। ਸਬਸੀਕੁਐਂਟਲੀ ਤੁਹਾਡੇ ਹੀ ਸ਼ਹਿਰ ਉੱਥੇ ਧਰਨੇ ਸ਼ੁਰੂ ਹੋ ਗਏ ਦੋ ਜਗ੍ਹਾ ਤੇ। ਪਹਿਲਾ ਧਰਨਾ ਕੋਟਕਪੂਰਾ ਚੌਂਕ ਸ਼ੁਰੂ ਹੋਇਆ, ਦੂਜਾ ਬਹਿਬਲ ਕਲਾਂ ਦੇ ਚੌਂਕ ਸ਼ੁਰੂ ਹੋਇਆ। ਚੌਦਾਂ ਤਰੀਕ ਨੂੰ ਸਰ।